ਲਓ ਵੀ ਦੋਸਤੋ, ਅੱਜ ਫੇਰ ਪਹੁੰਚ ਗਏ ਹਾਂ ਮਹੱਲਾ ਪ੍ਰੇਮਗੜ੍ਹ ਦੇ ਵਿੱਚ। ਅੱਜ ਫੇਰ ਉਹੀ ਹਾਲ ਹੈ ਜੋ ਕੱਲ੍ਹ ਹਾਲ ਸੀਗਾ। ਕੱਲ੍ਹ ਮੈਂ ਪਰਲਾ ਪਾਸਾ ਦਿਖਾਇਆ ਸੀਗਾ ਤੇ ਅੱਜ ਇੱਧਰਲਾ ਪਾਸਾ ਦਿਖਾ ਰਿਹਾ। ਤੇ ਅੱਜ ਖਾਸ ਚੀਜ਼ ਤੁਹਾਨੂੰ ਦਿਖਾ ਰਿਹਾ, ਇਸ ਪਾਣੀ ਦੇ ਕਾਰਨ ਆਹ ਦੇਖੋ ਘਰਾਂ ਨੂੰ ਵੀ ਨੁਕਸਾਨ ਪਹੁੰਚ ਰਿਹਾ। ਆਹ ਜ਼ਮੀਨ ਬਹਿ ਗਈ ਆ। ਆਹ ਦੇਖ ਸਕਦੇ ਆ ਕਿੰਨੀ ਧਰਤੀ ਜਿਹੜੀ ਹੈਗੀ ਆ, ਜ਼ਮੀਨ ਉੱਥੋਂ ਬਹਿ ਗਈ ਆ। ਥੱਲੇ ਪਾਣੀ ਆ ਜਾ ਰਿਹਾ ਹੈਗਾ, ਬਾਕੀ ਨਾਲੀਆਂ ਦਾ ਪਾਣੀ ਸਾਰਾ ਵਿੱਚ ਜਾ ਰਿਹਾ। ਤੇ ਅੱਗਿਓਂ ਜਿਹੜਾ ਜਿੱਦਾਂ ਆਹ ਖੱਡਾ ਪਿਆ ਹੈਗਾ, ਐਦਾਂ ਹੀ ਉਹ ਖੱਡਾ ਅੱਗੇ ਹੋ ਜਾਣਾ, ਥੱਲਿਓਂ ਪੋਲੀ ਹੋ ਗਈ ਆ ਤੇ ਇਹ ਘਰਾਂ ਨੂੰ ਵੀ ਜਿਹੜਾ ਇਸ ਦਾ ਨੁਕਸਾਨ ਹੈਗਾ। ਦੇਖ ਸਕਦੇ ਆ ਕਿੰਨਾ ਪਾਣੀ ਆ। ਸਮੈਲ ਇੰਨੀ ਕੁ ਆ ਰਹੀ ਆ ਨਾ, ਮੈਂ ਕੀ ਤੁਹਾਨੂੰ ਦੱਸਾਂ। ਤੋਬਾ, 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 ਤੋਬਾ। ਤੇ ਇਹ ਇੱਥੋਂ ਲੈ ਕੇ ਕਾਫੀ ਅੱਗੇ ਤੱਕ ਐਦਾਂ ਹੀ ਪਾਣੀ ਜਿਹੜਾ ਖੜਾ, ਲੰਘ ਤਾਂ ਹੋ ਨਹੀਂ ਸਕਦਾ। ਆਹ ਦੇਖ ਲਓ, ਬਜ਼ੁਰਗ ਜਿਹੜੇ ਆ ਜਾ ਰਹੇ ਆ ਉੱਪਰੋਂ ਉੱਪਰੋਂ ਹੀ ਪੌੜੀਆਂ ਥਾਣੀ ਗਾਂਹ। ਹੁਣ ਸੋਚ ਪਈ ਆ ਤੇ ਅੱਗੇ ਕਿੱਦਾਂ ਜਾਵਾਂ। ਇਹ ਪੋਜੀਸ਼ਨ ਹੈਗੀ ਆ ਮਹੱਲਾ ਪ੍ਰੇਮਗੜ੍ਹ, ਡਾਕਖਾਨੇ ਦੇ ਨਾਲ ਜਿਹੜੀ ਗਲੀ ਜਾਂਦੀ ਆ, ਇਹ ਉਸ ਗਲੀ ਦਾ ਹਾਲ ਆ ਜੀ। ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀਗਾ ਦੂਸਰਾ ਏਰੀਆ ਤੇ ਅੱਜ ਇਹ ਏਰੀਆ ਤੁਹਾਨੂੰ ਮੈਂ ਦਿਖਾ ਰਿਹਾ। ਹਾਲਾਤ ਦੇਖ ਲਓ ਵੀ ਕਿਹੋ ਜਿਹੇ ਹੈਗੇ ਆ। ਸਵਾਸਥ ਡਿਪਾਰਟਮੈਂਟ ਇੱਕ ਪਾਸੇ ਜਿਹੜਾ ਹੈਗਾ ਵਾ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਛਾਪੇਮਾਰੀ ਕਰਦੇ ਹੈਗੇ ਆ ਵੀ ਮੱਛਰ, ਮਲੇਰੀਆ ਦਾ ਕੋਈ ਪਾਣੀ ਤਾਂ ਨਹੀਂ ਖੜਾ, ਕੂਲਰ ਚੈੱਕ ਕਰਦੇ ਆ। ਤੇ ਇੱਥੇ ਮੱਲੋ ਮੱਲੀ ਇੰਨਾ ਪਾਣੀ ਇਕੱਠਾ ਹੋਇਆ ਹੈਗਾ, ਬਿਮਾਰੀ ਦਾ ਘਰ ਹੈਗਾ। ਉੱਪਰੋਂ ਬਿਮਾਰੀ ਲੱਗਣ ਦਾ ਡਰ ਜਿਹੜਾ ਹੈਗਾ ਇਲਾਕੇ ਦੇ ਵਿੱਚ ਹੈਗਾ। ਡੇਂਗੂ ਤਾਂ ਚਲੋ ਕਹਿੰਦੇ ਆ ਸਾਫ਼ ਪਾਣੀ ਦੇ ਵਿੱਚ ਹੁੰਦਾ ਹੈਗਾ, ਪਰ ਮੱਛਰ ਮਲੇਰੀਆ ਦਾ ਇਹਦੇ ਨਾਲ ਹੋ ਸਕਦਾ ਹੈਗਾ। ਗੱਲ ਕਰਦੇ ਆ ਇਲਾਕੇ ਦੇ ਲੋਕਾਂ ਦੇ ਨਾਲ। ਜਦੋਂ ਇਹ ਨਗਰ ਨਿਗਮ ਦੇ ਵਿੱਚ ਜਾਂਦੇ ਆ ਜਾਂ ਮਿਊਨਿਸਪਲ ਕੌਂਸਲਰ ਜਿਹੜੇ ਆ ਉਹਨਾਂ ਦੇ ਕੋਲ ਜਾਂਦੇ ਆ, ਉਹਨਾਂ ਦਾ ਕਹਿਣਾ ਹੈਗਾ ਕਿ ਹੜਤਾਲ ਆ। ਵਾਕਈ ਠੀਕ ਹੈ ਕਿ ਹੜਤਾਲ ਹੈਗੀ ਆ। ਜਿਨ੍ਹਾਂ ਨੇ ਹੜਤਾਲ ਕੀਤੀ ਆ, ਉਹਨਾਂ ਨੇ ਆਪਣੀਆਂ ਮੰਗਾਂ ਰੱਖੀਆਂ ਹੈਗੀਆਂ ਵੀ ਇਸ ਚੀਜ਼ ਦੇ ਨਾਲ ਜਨਤਾ ਦਾ ਕੋਈ ਲੈਣਾ ਦੇਣਾ ਨਹੀਂ ਹੈ। ਲੈਣਾ ਦੇਣਾ ਜਿਹੜਾ ਹੈਗਾ ਹੜਤਾਲ ਦਾ ਲੈਣਾ ਦੇਣਾ ਹੈਗਾ ਵਾ ਸਰਕਾਰ ਦੇ ਨਾਲ, ਠੀਕ ਹੈ ਨਾ? ਸਰਕਾਰ ਦੇ ਮੰਤਰੀ ਇੱਥੇ ਹੈਗੇ ਆ, ਐਮਐਲਏ ਇੱਥੇ ਹੈਗੇ ਆ, ਉਹਨਾਂ ਨੂੰ ਚਾਹੀਦਾ ਵੀ ਜਿਨ੍ਹਾਂ ਲੋਕਾਂ ਨੇ ਆਪਣੀਆਂ ਮੰਗਾਂ ਦੇ ਵਾਸਤੇ ਹੜਤਾਲ ਕੀਤੀ ਹੈਗੀ ਆ, ਉਹਨਾਂ ਨਾਲ ਬੈਠੋ, ਬੈਠ ਕੇ ਉਹਨਾਂ ਦੀ ਗੱਲਬਾਤ ਸੁਣੋ, ਉਹਨਾਂ ਦੀ ਸਮੱਸਿਆ ਜੋ ਵੀ ਹੈਗੀ ਆ ਉਸ ਨੂੰ ਹੱਲ ਕਰੋ। ਜਨਤਾ ਨੂੰ ਕਿਉਂ ਤਕਲੀਫ ਜਿਹੜੀ ਹੈਗੀ ਆ ਹੋ ਰਹੀ ਆ? ਤਕਲੀਫ ਤੇ ਹੁਣ ਮੰਤਰੀ ਨੂੰ ਜਾਂ ਐਮਐਲਏ ਨੂੰ ਹੋਣੀ ਚਾਹੀਦੀ ਹੈਗੀ ਆ।
ਤੇ ਲੋਕ ਜਿਹੜੇ ਹੈਗੇ ਆ, ਇਹਦੇ ਵਿੱਚ ਖਾਮਖਾਹ ਰਗੜੇ ਜਾ ਰਹੇ ਨੇ। ਐਮਐਲਏ ਬ੍ਰਹਮ ਸ਼ੰਕਰ ਜਿੰਪਾ, ਡਾਕਟਰ ਰਵਜੋਤ ਜਿਹੜੇ ਕਿ ਨਿਕਾਏ ਮੰਤਰੀ ਹੈਗੇ, ਉਹਨਾਂ ਅੱਗੇ ਬੇਨਤੀ ਹੈਗੀ ਆ ਕਿ ਭਾਈ ਜਿਨ੍ਹਾਂ ਲੋਕਾਂ ਨੇ ਹੜਤਾਲ ਕੀਤੀ ਆ, ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਹੈਗੀਆਂ, ਉਹਨਾਂ ਨੂੰ ਮੰਨੋ, ਮੰਨ ਕੇ ਜਿਹੜੀ ਹੈਗੀ ਸਮੱਸਿਆ ਹੱਲ ਕਰੋ, ਜਿਹਦੇ ਨਾਲ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਆਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹਦੇ ਤੋਂ ਲੋਕਾਂ ਨੂੰ ਨਿਜਾਤ ਮਿਲੇ। ਹਾਂਜੀ।
ਜੋ ਬਿਮਾਰੀ ਇੰਨੀ ਲੱਗਣ ਨੂੰ ਤਿਆਰ ਹੋਈ, ਉਹ ਪ੍ਰੇਮਗੜ੍ਹ 'ਚ ਗੰਦ ਰਹਿ ਗਿਆ ਸਾਰਾ। ਹਾਂ, ਹਾਂ। ਹੋਰ ਪਾਸੇ ਨਹੀਂ ਕਿਤੇ ਜਾ ਸਕਦਾ।
ਇਹ ਨੀਵਾਂ ਏਰੀਆ ਹੈਗਾ ਨਾ, ਉਹਦੇ ਕਰਕੇ ਜ਼ਿਆਦਾ ਹੋ ਗਿਆ।
ਏਰੀਆ ਤਾਂ ਐਮਸੀਆਂ ਨੂੰ ਸਾਰਿਆਂ ਨੂੰ ਚਾਹੀਦਾ, ਹਰ ਬੰਦੇ ਨੂੰ ਚਾਹੀਦਾ ਹੈ ਕਿ ਇੰਨਾ ਪਬਲਿਕ ਦੁਖੀ ਹੋਈ ਪਈ ਹੈ, ਇੰਨੇ ਦਿਨ ਹੋ ਗਏ ਆ ਰੌਲਾ ਪੈਂਦੇ ਨੂੰ, ਕਿਉਂ ਨਹੀਂ ਸੁਣਦੇ ਪਏ?
ਸਾਡੇ ਸ਼ਹਿਰ ਹੁਸ਼ਿਆਰਪੁਰ ਦੇ ਹੀ ਮੰਤਰੀ ਹੈਗੇ ਆ, ਉਹਨਾਂ ਨੂੰ ਅਪੀਲ ਕਰਦੇ ਹੋ?
ਮੰਤਰੀ ਸਾਰੇ ਆਪਣੇ ਸਾਰੇ ਕੁਰਸੀਆਂ ਨੂੰ ਆਪਣੀਆਂ ਨੂੰ ਪਏ ਹੋਏ ਆ, ਸਭ ਸਾਰੇ ਆਪੋ ਆਪਣੀਆਂ ਨੂੰ। ਹਾਂ, ਹਾਂ। ਸਾਨੂੰ ਤਾਂ ਕਿਸੇ ਦਾ ਡਰ ਨਹੀਂ।
ਆਪਣੀਆਂ ਆਪਣੀਆਂ ਕੁਰਸੀਆਂ ਨੂੰ ਸਾਰੇ ਪਏ ਆ। ਪਬਲਿਕ ਜਿਹੜੀ ਹੈਗੀ ਆ ਰਗੜੇ ਦੇ ਵਿੱਚ ਆ ਰਹੀ ਆ, ਪਬਲਿਕ ਨੂੰ ਪਰੇਸ਼ਾਨੀ ਹੋ ਰਹੀ ਹੈਗੀ ਆ।
ਸਾਰੇ ਆਪੋ ਆਪਣੇ ਕੰਮਾਂ ਲਈ ਪਏ ਹੋਏ ਆ, ਕਿਸੇ ਦਾ ਕੌਣ ਕਰਦਾ ਪਿਆ? ਆਪਣੀਆਂ ਕੁਰਸੀਆਂ ਦੇ ਰੋਣੇ ਆ, ਪਬਲਿਕ ਲਈ ਦੇਖਦਾ ਕੋਈ?
ਕੋਈ ਨਹੀਂ ਦੇਖਦਾ।
ਬਹੁਤ ਬੁਰਾ ਹਾਲ ਹੈ ਜੀ, 3-4 ਦਿਨ ਹੋ ਗਏ ਜੀ, ਸਾਡਾ ਤਾਂ ਬਦਬੂ ਇੰਨੀ ਆ ਰਹੀ ਆ, ਰਹਿਣਾ ਵੀ ਔਖਾ ਹੋਇਆ ਪਿਆ, ਰਹਿਣਾ ਹੀ ਔਖਾ ਹੋਇਆ ਪਿਆ ਜੀ। ਬਹੁਤ ਜ਼ਿਆਦਾ ਦੇਖੋ ਖੱਡੇ ਪਏ ਆ।
ਬਿਲਕੁਲ, ਆਹ ਤਾਂ ਜ਼ਮੀਨ ਹੀ ਵਹਿਣ ਦੀ ਹੈਗੀ।
ਸਾਰਾ ਬਹਿ ਗਿਆ ਜੀ ਇਹ। ਦੋ ਤਿੰਨ ਵਾਰੀ ਕਰ ਚੁੱਕੇ ਆ, ਪਰ ਉਹ ਕਹਿੰਦੇ ਜੀ ਸਾਡੇ ਪ੍ਰਸ਼ਾਸਨ ਕੋਲ ਪੈਸਾ ਹੀ ਹੈ ਨਹੀਂ। ਗਲੀ ਸਾਰੀ ਟੁੱਟੀ ਪਈ ਆ, ਰੋਡ ਸਾਰਾ ਉੱਤੇ ਤੱਕ।
ਤੇ ਇਹਦੇ ਨਾਲ ਤਾਂ ਘਰਾਂ ਨੂੰ ਵੀ ਨੁਕਸਾਨ ਹੋ ਰਿਹਾ ਹੈ।
ਬਹੁਤ ਜ਼ਿਆਦਾ ਨੁਕਸਾਨ ਜੀ, ਰਾਤ ਨੂੰ ਕਈ ਵਾਰੀ ਸਟਰੀਟ ਲਾਈਟ ਬੰਦ ਹੁੰਦੀ, ਐਕਸੀਡੈਂਟ ਹੋਣ ਦਾ ਖਤਰਾ। ਕੱਲ੍ਹ ਪਰਸੋਂ ਵੀ ਡਿੱਗਿਆ।
ਜਿਹੜੀ ਹੁਣ ਬਚਦੀ ਹੈਗੀ ਆ, ਉਹ ਵੀ ਡਿੱਗ ਜਾਣੀ ਹੈ।
ਉਹ ਵੀ ਡਿੱਗਣੀ ਆ ਜੀ, ਕੁਛ ਵੀ ਹੋ ਸਕਦਾ, ਐਕਸੀਡੈਂਟ ਹੋ ਸਕਦਾ।
ਕੱਲ੍ਹ ਦੋ ਤਿੰਨ ਕਾਰਾਂ ਡਿੱਗ ਪਈਆਂ ਵਿੱਚ।
ਹਾਂ ਹਾਂ, ਗੱਡੀਆਂ ਡਿੱਗ ਗਈਆਂ।
ਹਾਲੇ ਤਾਂ ਕਈ ਕੁਛ। ਮੋਟਰਸਾਈਕਲ ਇੱਥੇ ਆ ਕੇ ਰਹਿ ਕੇ ਦੇਖਣ, 1 ਘੰਟਾ ਬਹਿ ਕੇ ਦੇਖਣ ਇੱਥੇ ਪੁਲਿਸ ਵਾਲਾ ਇੱਥੇ ਲੰਘਣਾ ਹੀ ਬੜਾ ਕਿੱਦਾਂ ਰਹਿ ਰਹੇ ਆ, ਮਹੱਲੇ ਵਾਲੇ ਕਿੱਦਾਂ ਰਹਿ ਰਹੇ ਆ। ਨਹੀਂ, ਇਹ ਦੇਖਣ ਆ ਕੇ ਸਿੱਟ।
ਹਾਂਜੀ।
ਫੋਟੋ ਆ ਗਈ ਆ।
ਅੱਜ ਫੇਰ ਆ ਜਾਂਦੀ ਫੋਟੋ, ਬੋਲੋ।
ਉਹ ਮੁੰਡੇ ਦੇ ਕਰਤਾ।
ਉਹ ਮੰਤਰੀ ਨੂੰ ਕਹਿ ਦਿਓ।
ਉਹ ਕਰੋ, ਪਾਣੀ ਕਢਾਉਣਾ, ਹੋਰ ਕੀ ਕਰਨਾ, ਪਾਣੀ ਕਢਾ ਦਿਓ, ਮਿਹਨਤ ਵਾਲੀ ਗੱਲ ਵਾ। ਹਾਂ, ਹੋਰ ਕੁਛ ਨਹੀਂ।
ਓਏ ਹੋਏ।
ਓਏ ਹੋਏ, ਬਹੁਤ ਔਖੇ ਆ।
ਬ੍ਰਹਮ ਸਿੰਘ ਕੇ ਜਿੰਪੇ ਨੂੰ ਵੀ ਕਹਿ ਦਿਓ ਵੇ ਐਮਐਲਏ, ਓਏ ਐਮਐਲਏ, ਓਏ ਕਰ ਦੇ ਮਾਤਾ ਦਾ ਇੱਥੇ ਗਲੀ ਦਾ ਕੰਮ।
ਕੰਮ ਆ, ਸਹੀ ਗੱਲ ਵਾ।
ਪਾਣੀ ਹੋਇਆ ਪਿਆ।
ਨਹੀਂ, ਉਹਨੂੰ ਕਹੋ ਉਹਨੂੰ।
ਤੁਸੀਂ ਵੀ ਏਦਾਂ ਹੀ ਕਹਿ ਦਿਓ ਨਾ।
ਅੱਛਾ, ਕਹਿ ਦੋ, ਕਹਿ ਦੋ, ਕਰ ਦੋ ਕੰਮ ਸਾਡਾ, ਕਰ ਦੋ।
ਕਰ ਦਿਓ, ਕਰ ਦਿਓ। ਉਹ ਮਾਤਾ ਦੀ ਗੱਲ ਹੀ ਸੁਣ ਲਓ।
ਆ ਇੱਧਰ ਪੁੱਛੋ ਜਿਹੜੇ ਰੋਜ਼ ਲੰਘਦੇ ਜੀ।
ਹਾਂਜੀ, ਹਰ ਰੋਜ਼ ਲੰਘਦੇ ਆ ਤੁਸੀਂ?
ਹਾਂਜੀ, ਰੋਜ਼ ਲੰਘਦੇ ਆ। ਇੰਨਾ ਬੁਰਾ ਹਾਲ ਹੈ ਜੀ ਇੱਥੇ ਜੀ, ਸੜਕਾਂ, ਗਲੀਆਂ, ਨਾਲੀਆਂ ਦਾ। ਇਹ ਜਿੰਪਾ ਸਾਹਿਬ ਦੀ ਮਿਹਰਬਾਨੀ ਹੈ, ਸ਼ਹਿਰ ਦਾ ਬੁਰਾ ਹਾਲ ਕੀਤਾ ਪਿਆ ਹੈਗਾ। ਸੁਰਿੰਦਰ ਕੁਮਾਰ ਸ਼ਿੰਦਾ ਜੀ, ਸ਼ਹਿਰ ਦੇ ਮੇਅਰ ਜੀ, ਸ਼ਹਿਰ ਦਾ ਇਹ ਹਾਲ ਹੈ, ਹੁਸ਼ਿਆਰਪੁਰ ਸਾਡੇ ਸ਼ਹਿਰ ਦਾ ਬਹੁਤ ਬੁਰਾ ਹਾਲ ਹੈਗਾ ਜੀ।
ਤੁਹਾਨੂੰ ਤੇ ਹਰ ਪਾਸੇ ਘੁੰਮਣਾ ਪੈਂਦਾ, ਹਰ ਪਾਸੇ ਇਹ ਹਾਲ ਆ।
ਰੋਡ ਦੇ ਖਰਾਬ ਆ, ਸ਼ਹਿਰ ਦੇ ਰੋਡ ਖਰਾਬ ਆ।
ਹਾਂਜੀ, ਸ਼ਹਿਰ ਦੇ ਰੋਡ ਖਰਾਬ ਹੈ, ਸ਼ਹਿਰ ਵਿੱਚ ਗੰਦ ਦੇ ਢੇਰ ਲੱਗੇ ਪਏ ਹੈਗੇ ਆ।
ਮੂੰਹ ਤੋਂ ਵੀ ਆਉਣਗੇ ਟਾਈਮ।
ਹਾਂਜੀ, ਹਾਂਜੀ।
ਕੋਈ ਨਹੀਂ, ਕੋਈ ਨਹੀਂ।
ਹਾਂਜੀ।
ਆਹ ਦੇਖ ਲਓ, ਪਾਣੀ ਨੂੰ ਦੇਖ ਕੇ ਆਹ ਜਿਹੜਾ ਗੰਦਾ ਪਾਣੀ ਹੈਗਾ ਵਾ, ਇਹਨੂੰ ਦੇਖ ਕੇ ਬਹੁਤ ਸਾਰੀ ਜਨਤਾ ਪਿੱਛੇ ਮੁੜ ਰਹੀ ਹੈਗੀ ਆ।
ਆ ਰਹੀ ਹੈ ਜੀ।
ਤੇ ਅਸੀਂ ਵੀ ਅਪੀਲ ਕਰਦੇ ਆ ਭਾਈ, ਆ ਜਨਤਾ ਖੜੀ ਹੈ, ਇਹਨਾਂ ਦਾ ਰਹਿਣਾ ਜਿਹੜਾ ਹੈਗਾ ਇੱਥੇ ਬੈਠਣਾ ਉੱਠਣਾ ਬਹੁਤ ਜ਼ਿਆਦਾ ਦੁਖੀ ਹੈਗੇ ਇਹ।
ਵੀ ਇਹਨਾਂ ਦੇ ਘਰਾਂ ਮੂਹਰੇ ਧਰਨੇ ਦੇਵਾਂਗੇ ਜੀ।
ਹਾਂਜੀ।
ਮਿਨਿਸਟਰਾਂ ਦੇ ਘਰਾਂ ਮੂਹਰੇ ਧਰਨੇ ਦੇਵਾਂਗੇ ਫਿਰ।
ਜਿੰਪਾ ਜੀ ਦੇ ਘਰ ਮੂਹਰੇ ਧਰਨਾ ਦੇਣਾ ਪੈਣਾ ਹੈ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਸਾਡੇ ਹਾਲਾਤ ਆ, ਬਿਮਾਰੀਆਂ ਫੈਲਣ ਦਾ ਡਰ ਆ ਜੀ। ਜਿੰਪਾ ਸਾਹਿਬ ਦੇ ਘਰ ਮੂਹਰੇ ਅਸੀਂ ਧਰਨਾ ਦੇਵਾਂਗੇ ਜੇ ਨਹੀਂ ਹੋਊਗਾ ਤੇ।
ਲੈ ਲਓ ਜੀ।
ਹਾਂਜੀ, ਐਮਐਲਏ ਵੀ ਆਪ ਦਾ, ਐਮਪੀ ਵੀ ਆਪ ਦਾ, ਫਿਰ ਵੀ ਸਾਡੇ ਆਹ ਹਾਲ ਆ। ਕਹਿੰਦੇ ਸੀ ਅਸੀਂ ਵੋਟਾਂ ਲਵਾਂਗੇ ਤੇ ਜੇ ਕੰਮ ਕਰਾਂਗੇ ਦੁਬਾਰਾ ਲੈਣ ਆਵਾਂਗੇ। ਹੁਣ ਇੱਥੇ ਕਿਸ ਕਿਸ ਮੂੰਹ ਨਾਲ ਸਾਡੇ ਕੋਲ ਵੋਟਾਂ ਲੈਣ ਆਉਗੇ?
ਬਿਲਕੁਲ ਬਿਲਕੁਲ।
ਸਾਡੇ ਕੋਲ ਕਿਸ ਮੂੰਹ ਨਾਲ ਵੋਟਾਂ ਲੈਣ ਆਉਣਾ ਉਹਨਾਂ ਨੇ?
ਹੁਣ ਕਿੱਥੇ ਵੋਟਾਂ ਪੈਣੀਆਂ ਇਦਾਂ ਦੀ ਪੋਜੀਸ਼ਨ ਦੇ ਵਿੱਚ? ਹੁਣ ਤੇ ਗੂਠਾ ਹੀ ਦਿਖਾਣਗੇ ਲੋਕੀ।